नमः। ॐ वक्रतुण्डमहाकाय कोटिसूर्यसमप्रभा निर्विघ्नं कुरु मे देवा सर्वकार्येषु सर्वदा। विनायकं गुरुं भानं ब्रह्मा विष्णुमहेश्वरा सरस्वती प्रणम्यादौ सर्वकार्यार्थसिद्धयेत्।
ਸ੍ਰੀ ਸ਼ਾਨਾ ਲੇਸ਼ਵਰ ਮਹਾਦੇਵ ਸਮਿਤੀ ਵੱਲੋਂ ਜੰਮੂ ਕਸ਼ਮੀਰ ਦੇ ਰਸਤੇ ਅਮਰਨਾਥ ਯਾਤਰਾ ਜਾਣ ਵਾਲੇ ਯਾਤਰੀਆਂ ਲਈ ਚੰਦਰਕੋਟ ਦੇ ਵਿੱਚ ਲੰਗਰ ਲਗਾਉਣ ਵਾਸਤੇ ਟਰੱਕ ਕੀਤੇ ਗਏ ਰਵਾਨਾ।
पादपङ्कजम्। ॐ गङ्गणपतये नमः। याति स्वयं सुकृतिनां भवराय सुमङ्गलाय
ਸ੍ਰੀ ਨਲਾਸ ਮੰਦਿਰ ਰਾਜਪੁਰਾ ਦੇ ਮਹੰਤ ਸ੍ਰੀ ਲਾਲਗਿਰੀ ਜੀ ਮਹਾਰਾਜ ਨੇ ਵਿਸ਼ੇਸ਼ ਤੌਰ ਤੇ ਪਹੁੰਚ ਕੇ ਟਰੱਕ ਰਵਾਨਾ ਕਰਨ ਤੋਂ ਪਹਿਲੇ ਕੀਤੀ ਵਿਧੀ ਵਿਧਾਨ ਨਾਲ ਪੂਜਾ ਅਰਚਨਾ।
ॐ पूर्णादेवी परापदशु पूर्णा पुनरापदा पश्यैव क्रीडावः इखमूर्जगुं शतक्रातुः पूर्णाहुत्यै कार्तये खरवं स्थूलतनु गजेन्द्रवदनं लम्बोदरं सुन्दरं पश्यान्तं मधुमण्डलोत्तमधुपं व्यालोलगण्डस्थलं घण्टाघारविदारितारिरुधिरैः सिन्धोरशोभाकरं वन्दे शैलसुतासुतं गणपतिं।
ਮਹਾਰਾਜ ਸ਼੍ਰੀ ਜੀ ਵੱਲੋਂ ਕਰਵਾਈ ਗਈ ਪੂਜਾ ਦੇ ਵਿੱਚ ਸੰਸਥਾ ਦੇ ਸਾਰੇ ਆਗੂ ਹੋਏ ਸ਼ਾਮਿਲ।
गणाधिपतये नमः।
ਇੱਕ ਮਿੰਟ ਜੀ।
ॐ खड्गं चक्रगदे परिघां शूलं भुशुण्डिं शिरः। शंकर भगवान की जय। बाबा की जय। वीराश्वात्मविदार्यपाददशकां सेवे महाकालिकां यावत्तौ ते हरौ कमलजो हन्तुं मधुकैटभम्। शंकर भगवान की जय। जयकारा।
ਪੂਜਾ ਅਰਚਨਾ ਕਰਨ ਤੋਂ ਬਾਅਦ ਮਹਾਰਾਜ ਸ਼੍ਰੀ ਜੀ ਨੇ ਧਾਰਮਿਕ ਧਵਜ ਦਿਖਾ ਕੇ ਟਰੱਕਾਂ ਨੂੰ ਕੀਤਾ ਜੰਮੂ ਕਸ਼ਮੀਰ ਲਈ ਰਵਾਨਾ। ਇਸ ਮੌਕੇ ਤੇ ਪੰਜਾਬ ਸਟੇਟ ਇੰਡਸਟਰੀ ਡਿਵੈਲਪਮੈਂਟ ਕਾਰਪੋਰੇਸ਼ਨ ਦੇ ਸੀਨੀਅਰ ਵਾਈਸ ਚੇਅਰਮੈਨ ਸ਼੍ਰੀ ਪ੍ਰਵੀਨ ਛਾਬੜਾ ਨੇ ਸੰਸਥਾ ਦੇ ਮੈਂਬਰਾਂ ਦੇ ਨਾਲ ਕੀਤੀ ਸ਼ਿਰਕਤ।
ये अभी जी भगवान के आशीर्वाद से, भोलेनाथ की कृपा से ट्रक अभी तोड़ रहे हैं। अब अमरनाथ भंडारा करेंगे। चंद्रकोट है ना, चंद्रकोट।
ਤੇ ਕਿੰਨੇ ਦਿਨਾਂ ਦਾ ਭੰਡਾਰਾ ਹੁੰਦਾ ਜੀ?
ਇਹ ਜੀ ਜਦ ਤੱਕ ਸਵਾ ਮਹੀਨਾ ਤਾਂ ਹੁੰਦਾ ਹੀ ਹੈ ਵੀ ਜਿਸ ਤਰ੍ਹਾਂ ਸਰਕਾਰ ਜਦ ਤੱਕ ਕਹਿੰਦੀ ਹੈ, ਜਦ ਤੱਕ ਕਰਨਾ ਪੈਂਦਾ।
ਵੀ ਜਦ ਆਪਣੇ ਆਪ ਨਹੀਂ ਆ ਸਕਦੇ, ਜਦ ਉੱਥੇ ਤੇ ਸੰਗਤ ਬਿਲਕੁਲ ਖਤਮ ਹੋ ਜਾ, ਫਿਰ ਸਰਕਾਰ ਕਹਿੰਦੀ ਹੈ ਵੀ ਜਾਓ ਉੱਥੇ ਚਲੇ ਜਾਓ।
ਇਹ ਸ਼ੁਰੂ ਕਿਹੜੀ ਤਰੀਕ ਤੋਂ ਹੋਣਾ ਜੀ?
ਅਭੀ ਪਹਿਲੀ ਤਰੀਕ ਤੇ ਸ਼ੁਰੂ ਹੋ ਜਾਏਗਾ।
ਮਤਲਬ ਇਹ ਲੋਕਾਂ ਦੇ ਜ਼ਿੰਦਗੀ ਦੇ ਸਹਿਯੋਗ ਨਾਲ ਇਹ ਚੱਲ ਰਿਹਾ ਹੈ। ਲਗਭਗ ਕਿੰਨੇ ਕੁ ਲੱਖ ਰੁਪਏ ਦਾ ਇੱਥੇ ਖਰਚਾ ਹੁੰਦਾ ਹੈ ਭੰਡਾਰੇ?
ਉਹ ਤਾਂ ਜੀ ਬਸ ਭਗਵਾਨ ਹੀ ਜਾਣਾ ਵੀ ਜੋ ਸੰਗਤ ਦਈ ਜਾ ਕਰੀ ਜਾਏ, ਹਰ ਵਾਰੀ ਆਪਣੇ ਆਪ ਪੂਰਾ ਹੋ ਜਾ ਭੰਡਾਰਾ ਬਸ।
ਠੀਕ ਹੈ।
ਪਿਛਲੇ ਚੌਵੀ ਸਾਲਾਂ ਤੋਂ ਸ੍ਰੀ ਅਮਰਨਾਥ ਯਾਤਰਾ ਦੇ ਵਿੱਚ ਸ੍ਰੀ ਸ਼ਾਨਾ ਲੇਸ਼ਵਰ ਮਹਾਦੇਵ ਸੇਵਾ ਸੇਵਾ ਸਮਿਤੀ ਵੱਲੋਂ ਜੋ ਇਹਨਾਂ ਦੀ ਪੂਰੀ ਮੈਨੇਜਮੈਂਟ ਟੀਮ, ਉਹਦਾ ਅੱਜ ਜੋ ਟਰੱਕ ਹੈ ਇੱਥੋਂ ਅੱਜ ਰਵਾਨਾ ਹੋ ਰਿਹਾ ਹੈ। ਤਕਰੀਬਨ ਇੱਕ ਮਹੀਨਾ ਉੱਥੇ ਜੋ ਹੈ ਭੰਡਾਰਾ ਚੱਲੇਗਾ ਔਰ ਨਲਾਸ ਵਾਲੇ ਮਹਾਰਾਜ ਜੀ ਨੇ ਹੁਣੇ ਹੀ ਵਿਧੀ ਵਿਧਾਨ ਦੇ ਨਾਲ ਪੂਜਾ ਕਰਕੇ ਟਰੱਕ ਨੂੰ ਹਰੀ ਝੰਡੀ ਦਿੱਤੀ ਹੈ। ਮੈਂ ਜੋ ਪ੍ਰਬੰਧਕ ਨੇ ਉਹਨਾਂ ਦਾ ਧੰਨਵਾਦ ਕਰਦਾ, ਕਿਉਂਕਿ ਇਹ ਬਹੁਤ ਵੱਡੀ ਸੇਵਾ ਹੈ ਜੋ ਸ਼ਿਵ ਜੀ ਦੇ ਅਮਰਨਾਥ ਯਾਤਰਾ ਦੇ ਵਿੱਚ ਇਹਨਾਂ ਵੱਲੋਂ ਵਿਸ਼ਾਲ ਇੱਕ ਲੰਗਰ ਲਾਇਆ ਜਾਂਦਾ ਹੈ।
ਪ੍ਰਧਾਨ ਜੀ, ਇਹ ਲਗਭਗ ਚੌਵੀ ਸਾਲ ਹੋ ਗਏ ਜੀ, ਚੌਵੀ ਸਾਲ ਹੈ, ਅਗਲੇ ਸਾਲ ਪੱਚੀ ਸਾਲ ਹੋ ਜਾਣੇ, ਸਿਲਵਰ ਜੁਬਲੀ ਹੋ ਜਾਣੀ ਔਰ ਇਹ ਲੱਖਾਂ ਰੁਪਈਏ ਦਾ ਖਰਚਾ ਹੈਗਾ ਔਰ ਇੰਨਾ ਵੱਡਾ ਭੰਡਾਰਾ ਉੱਥੇ ਲਗਭਗ ਸਵਾ ਮਹੀਨਾ ਚੱਲਦਾ ਹੈਗਾ। ਆਯੋਜਕਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਨੂੰ ਇਹਦੇ ਬਾਰੇ ਜ਼ਿਆਦਾ ਜਾਣਕਾਰੀ ਨਹੀਂ, ਲੇਕਿਨ ਜੋ ਮੈਨੇਜਮੈਂਟ ਹੈ ਇਹਦੀ, ਉਹ ਤਕਰੀਬਨ ਮੇਰੇ ਨਾਲ ਉਹਨਾਂ ਦੀ ਮੁਲਾਕਾਤ ਹੁੰਦੀ ਰਹਿੰਦੀ ਹੈ। ਉਹ ਇਹ ਦੱਸਦੇ ਨੇ ਕਿ ਦਾਨੀ ਸੱਜਣ ਬਹੁਤ ਨੇ ਔਰ ਆਪਣੇ ਆਪ ਹੀ ਉਹ ਮੰਗਦੇ ਨਹੀਂ, ਆਪਣੇ ਆਪ ਹੀ ਇੰਨਾ ਆ ਜਾਂਦਾ ਕਿ ਇਹ ਸ਼ਿਵ ਜੀ ਦਾ ਭੰਡਾਰਾ ਆਪਣੇ ਆਪ ਹੀ ਚੱਲੀ ਜਾਂਦਾ। ਜੈ ਸ਼ੰਕਰ।